ਜਦੋਂ ਮੀਂਹ ਵਰਨਾ ਸ਼ੁਰੂ ਹੋ ਜਾਵੇ, ਜਦੋਂ ਝੱਖੜ ਆ ਜਾਵੇ ਤੇ ਕੋਈ ਕਵੇ ਮੈਂ ਹੁਣ ਛੱਤ ਦੇ ਬਾਲੇ ਬਦਲ ਲਵਾਂ, ਛੱਤ ਚੋਂਦੀ ਐ, ਹੁਣ ਮੈਂ ਕੋਠਾ ਲਿਪ ਲਵਾਂ, ਕੋਠਾ ਚੋਂਦਾ, ਉਹ ਤੇ ਢਹਿਣਾ ਹੈ। ਉਹ ਤੇ ਪਹਿਲਾਂ ਲਿਪਣਾ ਸੀ, ਉਹ ਤੇ ਪਹਿਲਾਂ ਲਿਪਣਾ ਸੀ। ਲੋਕੀ ਲਿਪਦੇ ਹੁੰਦੇ ਸਨ ਨਾ ਪਹਿਲਾਂ, ਜਦੋਂ ਆਪਣਾ ਸਾਉਣ ਦਾ ਮਹੀਨਾ ਆਉਣਾ ਤੇ ਆਪਣਾ ਉਹ ਧੂਸੀ ਲਾਗੇ ਤਲਾਅ, ਉੱਥੇ ਬੀਬੀਆਂ ਮਿੱਟੀ ਪੁੱਟ ਕੇ ਲਿਆਉਂਦੀਆਂ ਸੀ। ਆਪਾਂ ਵੀ ਦੇਖੀਆਂ, ਸਾਡੇ ਘਰਦਿਆਂ ਨੇ ਵੀ ਪੱਟ ਕੇ ਤੇ ਲਿਪਿਆ, ਉਹ ਲਿਪ ਲੈਂਦੇ ਸੀ। ਆਪਾਂ ਪੁੱਛਣਾ ਵੀ ਇਹ ਕਿਉਂ ਗਿਆ, ਵੀ ਇਹ ਹੁਣ ਮਿੱਟੀ ਭੁਰਦੀ ਪਈ ਐ, ਵੀ ਇਹ ਹੁਣ ਖੱਦੀ ਜਿਹੀ ਹੋ ਗਈ ਹੈ, ਕੱਚੀ ਹੋ ਗਈ ਹੈ, ਇਹਨੂੰ ਉਹਨੂੰ ਪੱਕਾ ਕਰਦੇ ਚੰਗੀ ਤਰ੍ਹਾਂ ਘਾਣੀ ਵਿੱਚ ਵੜ ਕੇ ਉਹਨੂੰ ਮਲਾਈ ਵਾਂਗੂ ਮਿੱਟੀ ਨੂੰ ਕਰ ਦੇਣਾ। ਫਿਰ ਉਹਨੂੰ ਭਰ ਭਰ ਕੇ ਉਹ ਫਿਰ ਆਪਾਂ ਬਾਟਿਆਂ ਨੂੰ ਤੇ ਸੁੱਟਣਾ ਫਿਰ ਉੱਪਰ, ਤੇ ਫਿਰ ਉਹਨੂੰ ਐਨ ਚੰਗੀ ਤਰ੍ਹਾਂ ਲਿਪ ਲਿਪ ਕੇ ਨੁੱਕਰਾਂ ਤੇ ਬੜਾ ਸੋਹਣਾ, ਬੀਬੀਆਂ ਨੇ ਬੜਾ ਵਧੀਆ ਸੋਹਣਾ ਲੱਗਦਾ ਵੀ ਉਹ ਚੀਜ਼ ਉਹ ਦਿਨ, ਤੇ ਉਹਨੂੰ ਲਿਪ ਦੇਣਾ। ਫਿਰ ਮੀਂਹ ਪੈਣਾ, ਕੋਈ ਫਿਕਰ ਫਾਕਾ ਨਹੀਂ, ਕੋਈ ਚੱਕਰ ਨਹੀਂ। ਤੇ ਫਿਰ ਜਿਨ੍ਹਾਂ ਨੇ ਨਹੀਂ ਕੋਠੇ ਲਿਪੇ ਹੁੰਦੇ ਸੀ, ਫਿਰ ਉਹਦੀਆਂ ਢਾਰੀਆਂ ਜਿਹੜੀਆਂ ਨੇ ਕਾਨੇ ਡਿਗੇ ਹੁੰਦੇ ਸੀ। ਐਦੇ ਮਹਾਰਾਜ ਜੀ ਕਹਿੰਦੇ ਜੀਵਨ ਹੈ, ਜੀਵਨ ਜਿਹੜਾ, ਜੀਵਨ ਦੀ ਜੋਤ ਬੁਝ ਨਾ ਜਾਵੇ, ਸਰੀਰ ਖੜ ਨਾ ਜਾਏ, ਸਰੀਰ ਰੁਕ ਨਾ ਜਾਏ, ਪਹਿਲਾਂ ਪਹਿਲਾਂ ਕਰਮ ਕਰ ਲੈ।